ਜਿਨ੍ਹਾਂ ਨੇ ਖਾਲਸੇ ਪੰਥ ਦੇ ਨਾਲ ਵਧੀਕੀਆਂ ਕੀਤੀਆਂ ਨਾ, 21 ਦੇ 51 ਕਰਕੇ ਮੋੜੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਵਿੱਚ ਇਹੋ ਜਿਹੀ ਜੁਰਤ ਭਰ ਦਿੱਤੀ, ਜਿੰਨੇ ਪੰਜ ਘੁੱਟ ਛਕ ਲਏ ਉਹਨੇ ਫਿਰ ਮੌਤ ਨੂੰ ਮਜ਼ਾਕਾਂ ਕੀਤੀਆਂ। ਉਹ ਜਿੰਨੇ ਮਰਨਾ ਤੇ ਇੱਕ ਪ੍ਰਵਾਨ ਕਰ ਲਿਆ, ਪਰ ਕਿਸੇ ਗੈਰ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀਤਾ।
लोकसभा चुनाव के नतीजों में 3 लोकसभा सीटें ऐसी रही हैं जहां बड़ा उलटफेर देखने को मिला। इन सीटों पर उन उम्मीदवारों ने जीत दर्ज की है जिनमें से 2 जेल में बंद रहते हुए चुनाव लड़े, लेकिन अपने बड़े अंतर से जीतने में कामयाब रहे। इनमें खालिस्तान समर्थक Amritpalsingh भी है।
पंजाब की फरीदकोट सीट पर सरबजीत सिंह ने जीत दर्ज की। पंजाब की खडूर साहिब सीट से Amritpalsingh चुनाव जीते।
ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ। ਇਹ ਉਹਦੇ ਵਾਰਸ ਨੇ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਇੱਕ। ਇਸ ਕਰਕੇ ਧਿਆਨ ਮਾਰਨੀ ਸੈਂਟਰ ਦੀਆਂ ਸਰਕਾਰੇ, ਇਹ ਪੰਜਾਬ ਦੇ ਬਹਾਦਰ ਲੋਕ ਨੇ, ਇਹਨਾਂ ਨੇ ਕਦੇ ਵੀ ਠੂਠਾ ਨਹੀਂ ਫੜਨਾ ਹੱਥ 'ਚ।
ਗੱਲ ਉਸ ਵੇਲੇ ਦੀ ਹੈ ਜਦੋਂ ਸੰਤ ਭਿੰਡਰਾਂ ਵਾਲਿਆਂ ਦਾ ਦੀਵਾਨ ਸਜਿਆ ਹੋਇਆ ਸੀ ਤੇ ਇੱਕ ਬੱਚਾ ਵਲ-ਵਲ ਕੇ ਸੰਤਾਂ ਵੱਲ ਜਾਏ। ਪਹਿਲਾਂ ਤੇ ਨਾਲ ਦੇ ਸਿੰਘਾਂ ਨੇ ਉਹਨੂੰ ਰੋਕਿਆ, ਜਾਣ ਨਹੀਂ ਦਿੱਤਾ। ਫਿਰ ਸੰਤਾਂ ਨੇ ਇਸ਼ਾਰਾ ਕੀਤਾ ਕਿ ਇਹਨੂੰ ਆਉਣ ਦਿਓ। ਜਦੋਂ ਸੰਤਾਂ ਕੋਲ ਗਿਆ ਤੇ ਸੰਤਾਂ ਨੇ ਨੇੜੇ ਪਏ ਫਲ ਫਰੂਟ ਉਹਨੂੰ ਆਫਰ ਕੀਤੇ ਕਿ ਖਾ ਲੈ। ਉਹਨੇ ਨਾਂਹ 'ਚ ਸਿਰ ਹਿਲਾਇਆ। ਫਿਰ ਸੰਤਾਂ ਨੇ ਲਾਡ ਨਾਲ ਪੁੱਛਿਆ ਵੀ ਕੀ ਚਾਹੀਦਾ? ਉਹਨੇ ਸੰਤਾਂ ਦੇ ਗਾਤਰੇ ਪਹਿਨੇ ਰਿਵਾਲਵਰ ਨੂੰ ਹੱਥ ਪਾ ਲਿਆ ਕਿ ਆਹ ਚਾਹੀਦਾ। ਸੰਤ ਗਰਜ ਕੇ ਬੋਲੇ, ਆਂਦੇ ਇੱਥੇ ਮੀਡੀਆ ਵੀ ਬੈਠਾ, ਇੱਥੇ ਸਰਕਾਰ ਦੇ ਸੂਹੀਏ ਵੀ ਬੈਠੇ ਨੇ, ਜਾ ਕੇ ਦੱਸ ਦਿਓ ਹਕੂਮਤਾਂ ਨੂੰ, ਜਿਹੜੀ ਕੌਮ ਦਾ ਬੱਚਾ ਬੱਚਾ ਹੱਕਾਂ ਦੀ ਖਾਤਰ ਹਥਿਆਰ ਨੂੰ ਹੱਥ ਪਾਉਣ ਲੱਗ ਪਏ, ਤੁਸੀਂ ਉਹਨੂੰ ਬਹੁਤਾ ਚਿਰ ਗੁਲਾਮ ਨਹੀਂ ਰੱਖ ਸਕਦੇ। ਇਸੇ ਕਰਕੇ ਲਿਖਿਆ, ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਸ ਕੌਮ ਦੇ ਵੀਰ ਦਲੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰਿਆਂ 'ਚ ਬਾਜ ਤੇ ਸ਼ੇਰ।